ਦੋਸਤੋ, ਭਾਰਤ ਦਾ ਗਵਾਂਢੀ ਮੁਲਕ ਪਾਕਿਸਤਾਨ, ਜਿਸ ਨਾਲ ਹਰ ਰੋਜ਼ ਭਾਰਤ ਦਾ ਕਿਸੇ ਨਾ ਕਿਸੇ ਗੱਲੋਂ ਵਿਵਾਦ ਹੁੰਦਾ ਰਹਿੰਦਾ, ਉਸੇ ਪਾਕਿਸਤਾਨ ਦੀ ਇੱਕ ਪ੍ਰਧਾਨ ਮੰਤਰੀ ਬੜੀ ਖੂਬਸੂਰਤ ਮੁਟਿਆਰ ਬੇਨਜ਼ੀਰ ਭੁੱਟੋ, ਜਿਸ ਨੂੰ ਪਾਕਿਸਤਾਨ ਵਿੱਚ ਹੀ ਬੰਬ ਧਮਾਕਾ ਕਰਕੇ ਕਤਲ ਕਰ ਦਿੱਤਾ ਗਿਆ ਸੀ। ਕੀ ਹੈ ਬੇਨਜ਼ੀਰ ਭੁੱਟੋ ਦੇ ਕਤਲ ਦੀ ਅਸਲ ਵਜ੍ਹਾ ਤੇ ਕਿਵੇਂ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਇਹ ਸਾਰੀ ਚਰਚਾ ਅੱਜ ਦੇ ਇਸ ਐਪੀਸੋਡ ਵਿੱਚ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਕਿ ਬੇਨਜ਼ੀਰ ਭੁੱਟੋ ਨੇ ਪਾਕਿਸਤਾਨ ਦੀ ਪ੍ਰਧਾਨ ਮੰਤਰੀ ਹੁੰਦਿਆਂ punjab ਵਿੱਚ ਚੱਲ ਰਹੀ ਖਾੜਕੂਵਾਦ ਦੀ ਲਹਿਰ ਨੂੰ ਕਿਵੇਂ ਨੁਕਸਾਨ ਪਹੁੰਚਾਇਆ ਤੇ ਭੁੱਟੋ ਨੇ ਕਿਵੇਂ ਖਾੜਕੂ ਸਿੰਘਾਂ ਦੇ ਨਾਲ ਧੋਖਾ ਕੀਤਾ ਸੀ। ਕੀ ਹੈ ਦੋਵਾਂ ਦਾ ਆਪਸੀ ਕਨੈਕਸ਼ਨ, ਸਭ ਕੁਝ ਸਾਂਝਾ ਕਰਦੇ ਹਾਂ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪਾਕਿਸਤਾਨ ਉਹਨਾਂ ਦਿਨਾਂ ਵਿੱਚ ਦੁਨੀਆ ਦੇ ਅੰਤਰਰਾਸ਼ਟਰੀ ਮੀਡੀਆ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਜਿਵੇਂ ਕਿ ਪਹਿਲਾਂ ਲਾਲ ਮਸਜਿਦ ਤੇ ਹੋਇਆ ਹਮਲਾ, ਫਿਰ ਹਮਲੇ ਤੋਂ ਬਾਅਦ ਉੱਥੇ ਹੋਈ ਹਿੰਸਾ, ਤੀਜਾ ਰਾਸ਼ਟਰਪਤੀ ਪਰਵੇਜ਼ ਮੁਸ਼ੱਰਫ ਵੱਲੋਂ ਲਗਾਈ ਅਤੇ ਹਟਾਈ ਗਈ ਐਮਰਜੈਂਸੀ ਤੇ ਚੌਥਾ ਸੀ ਪਾਕਿਸਤਾਨ ਵਿੱਚ ਕਈ ਸਾਲਾਂ ਬਾਅਦ ਦੇਸ਼ ਨਿਕਾਲਾ ਕੱਟ ਕੇ ਆਈ ਬੇਨਜ਼ੀਰ ਭੁੱਟੋ ਤੇ ਚੋਣਾਂ ਦੌਰਾਨ ਹੋਏ ਕਤਲ। ਪੂਰੀ ਦੁਨੀਆ ਵਾਸਤੇ ਬੇਨਜ਼ੀਰ ਭੁੱਟੋ ਦਾ ਕਤਲ ਬਾਕੀ ਸਾਰੀਆਂ ਕਾਰਵਾਈਆਂ ਨਾਲੋਂ ਵਧੇਰੇ ਮਹੱਤਵ ਰੱਖਦਾ ਸੀ, ਜਿਸ ਨੇ ਪੂਰੀ ਦੁਨੀਆ ਦੀ ਰਾਜਨੀਤੀ ਵਿੱਚ ਹਲਚਲ ਮਚਾ ਦਿੱਤੀ ਸੀ, ਖਾਸ ਕਰਕੇ ਭਾਰਤ ਦੀ ਰਾਜਨੀਤੀ ਵਿੱਚ, ਕਿਉਂਕਿ ਭਾਵੇਂ ਕਿ ਬੇਨਜ਼ੀਰ ਭੁੱਟੋ ਦਾ ਪਿਤਾ ਜ਼ੁਲਫੀਕਾਰ ਅਲੀ ਭੁੱਟੋ ਸਾਰੀ ਉਮਰ ਭਾਰਤ ਦਾ ਕੱਟੜ ਵਿਰੋਧੀ ਰਿਹਾ, ਪਰ ਉਸ ਦੀ ਲੜਕੀ ਬੇਨਜ਼ੀਰ ਆਪਣੇ ਪਿਤਾ ਦੇ ਵਿਰੁੱਧ ਮੀਡੀਆ ਦੇ ਵਿੱਚ ਆਪਣੇ ਬਿਆਨਾਂ ਅਤੇ ਕੰਮਾਂ ਕਾਰਾਂ ਕਰਕੇ ਪਾਕਿਸਤਾਨ ਨਾਲੋਂ ਵੀ ਭਾਰਤ ਦੀ ਵੱਧ ਚਹੇਤੀ ਰਹੀ ਸੀ। ਇਸ ਦਾ ਕਾਰਨ ਸ਼ਾਇਦ ਇਹ ਵੀ ਹੋ ਸਕਦਾ ਕਿ ਬੇਨਜ਼ੀਰ ਦੀ ਦਾਦੀ ਇੱਕ ਹਿੰਦੂ ਪਰਿਵਾਰ ਵਿੱਚੋਂ ਸੀ, ਬੇਸ਼ੱਕ ਉਸਨੇ ਵਿਆਹ ਤੋਂ ਪਹਿਲਾਂ ਇਸਲਾਮ ਕਬੂਲ ਕਰ ਲਿਆ ਸੀ। ਬੇਨਜ਼ੀਰ ਭੁੱਟੋ ਦੇ ਪਿਤਾ ਜ਼ੁਲਫੀਕਾਰ ਅਲੀ ਭੁੱਟੋ ਨੇ ਮੁੰਬਈ ਦੇ ਸੈਂਟ ਕੈਥੀਡਰਲ ਸਕੂਲ ਤੋਂ ਲੈ ਕੇ ਅਮਰੀਕਾ ਦੀ ਯੂਨੀਵਰਸਿਟੀ ਕੈਲੀਫੋਰਨੀਆ ਤੇ ਕਾਨੂੰਨ ਦੀ ਪੜ੍ਹਾਈ ਇੰਗਲੈਂਡ ਆਕਸਫੋਰਡ ਤੋਂ ਪ੍ਰਾਪਤ ਕੀਤੀ। ਸਾਲ 1958 ਦੇ ਵਿੱਚ ਜ਼ੁਲਫੀਕਾਰ ਦੇ ਸਿਕੰਦਰ ਮਿਰਜ਼ਾ ਦੀ ਸਰਕਾਰ ਵਿੱਚ ਪਾਕਿਸਤਾਨ ਦਾ ਵਣਜ ਮੰਤਰੀ ਬਣਨ ਦੇ ਨਾਲ ਉਸ ਦਾ ਸਿਆਸੀ ਸਫ਼ਰ ਸ਼ੁਰੂ ਹੋਇਆ ਸੀ, ਜੋ ਹੌਲੀ-ਹੌਲੀ ਉਤਾਂਹ ਨੂੰ ਪੌੜੀਆਂ ਚੜ੍ਹਦਾ ਗਿਆ। ਜ਼ੁਲਫੀਕਾਰ ਬੜੀ ਫਰਾਟੇਦਾਰ ਅੰਗਰੇਜ਼ੀ ਬੋਲਦਾ ਸੀ, ਪਰ ਉਸ ਦਾ ਸੁਭਾਅ ਬੜਾ ਬੜਬੋਲਾ ਤੇ ਹੰਕਾਰੀ ਸੀ। ਉਹ ਭਾਰਤ ਖਿਲਾਫ ਰੱਜ ਕੇ ਜ਼ਹਿਰ ਉਗਲਦਾ। ਸਾਲ 1965 ਦੀ ਭਾਰਤ ਪਾਕਿਸਤਾਨ ਦੀ ਜੰਗ ਦਾ ਅਸਲ ਜ਼ਿੰਮੇਵਾਰ ਜ਼ੁਲਫੀਕਾਰ ਅਲੀ ਭੁੱਟੋ ਹੀ ਸੀ। ਕਹਿੰਦੇ ਹਨ ਕਿ ਇੱਕ ਵਾਰ ਜ਼ੁਲਫੀਕਾਰ ਵਿਦੇਸ਼ ਮੰਤਰੀ ਹੁੰਦਿਆਂ ਅਮਰੀਕਾ ਦੇ ਰਾਸ਼ਟਰਪਤੀ ਜੌਨ ਕੈਨੇਡੀ ਨੂੰ ਮਿਲਣ ਗਿਆ ਤਾਂ ਕੈਨੇਡੀ ਨੇ ਉਸ ਤੋਂ ਪ੍ਰਭਾਵਿਤ ਹੋ ਕੇ ਕਿਹਾ ਕਿ ਭੁੱਟੋ, ਜੇ ਤੂੰ ਅਮਰੀਕਾ ਰਹਿੰਦਾ ਹੁੰਦਾ ਤਾਂ ਤੂੰ ਮੇਰੀ ਸਰਕਾਰ ਵਿੱਚ ਮੰਤਰੀ ਹੋਣਾ ਸੀ। ਅੱਗੋਂ ਜ਼ੁਲਫੀਕਾਰ ਬੋਲਿਆ ਕਿ ਜੇ ਮੈਂ ਅਮਰੀਕਾ ਹੁੰਦਾ ਤਾਂ ਫਿਰ ਅਮਰੀਕਾ ਦਾ ਰਾਸ਼ਟਰਪਤੀ ਹੀ ਮੈਂ ਹੋਣਾ ਸੀ, ਤੂੰ ਨਹੀਂ। 1965 ਦੀ ਜੰਗ ਵਿੱਚ ਪਾਕਿਸਤਾਨ ਦੀ ਹਾਰ ਤੋਂ ਬਾਅਦ ਜ਼ੁਲਫੀਕਾਰ ਨੇ ਖੁਦ ਨੂੰ ਜੰਗ ਅਤੇ ਸਰਕਾਰ ਨਾਲੋਂ ਵੱਖਰਾ ਕਰ ਲਿਆ ਸੀ।
ਸਾਲ 1967 ਵਿੱਚ ਉਸਨੇ ਪਾਕਿਸਤਾਨ ਪੀਪਲਜ਼ ਪਾਰਟੀ ਦੀ ਸ਼ੁਰੂਆਤ ਕੀਤੀ, ਪਰ ਉਸ ਤੋਂ ਬਾਅਦ ਪਾਕਿਸਤਾਨ ਵਿੱਚ ਫੌਜੀ ਰਾਜ ਆ ਗਿਆ, ਜਿਸ ਦੀ ਘੱਟ ਯੋਗਤਾ ਕਾਰਨ ਹੀ ਪਾਕਿਸਤਾਨ ਦੇ ਦੋ ਟੋਟੇ ਹੋ ਜਾਂਦੇ ਹਨ। ਬਾਅਦ ਵਿੱਚ ਅਰਬ ਦੇਸ਼ਾਂ ਵੱਲੋਂ ਪਾਕਿਸਤਾਨ ਲਈ ਕੋਈ ਯੋਗ ਲੀਡਰ ਦੀ ਚੋਣ ਕੀਤੀ ਗਈ, ਜਿਸ ਵਿੱਚ ਜ਼ੁਲਫੀਕਾਰ ਅਲੀ ਭੁੱਟੋ ਸਭ ਤੋਂ ਪਹਿਲੇ ਨੰਬਰ ਉੱਤੇ ਸੀ, ਜਿਸ ਤੋਂ ਬਾਅਦ ਉਹ ਪਾਕਿਸਤਾਨ ਦਾ ਰਾਸ਼ਟਰਪਤੀ ਬਣਦਾ ਹੈ ਤੇ ਸਾਲ 1973 ਵਿੱਚ ਜ਼ੁਲਫੀਕਾਰ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਬਣ ਜਾਂਦਾ। ਪਰ ਉਹ ਸਾਰੇ ਦੇਸ਼ ਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦਾ ਸੀ, ਜਿਸ ਕਾਰਨ ਉਸ ਦੇ ਬਹੁਤ ਸਾਰੇ ਵਿਰੋਧੀ ਵੀ ਉੱਠ ਖੜ੍ਹੇ ਹੋਏ। ਆਮ ਜਨਤਾ ਵੀ ਉਸ ਤੋਂ ਦੁਖੀ ਹੋ ਗਈ। ਪਰ ਸਾਲ 1977 ਵਿੱਚ ਜ਼ੁਲਫੀਕਾਰ ਦੀ ਪਾਰਟੀ ਫਿਰ ਬਹੁਮਤ ਨਾਲ ਪਾਕਿਸਤਾਨ ਵਿੱਚ ਜਿੱਤ ਜਾਂਦੀ ਹੈ, ਜਿਸ ਕਾਰਨ ਪਾਕਿਸਤਾਨ ਦੇ ਲੋਕਾਂ ਨੂੰ ਲੱਗਦਾ ਕਿ ਜ਼ੁਲਫੀਕਾਰ ਨੇ ਚੋਣਾਂ ਵਿੱਚ ਹੇਰਾਫੇਰੀ ਕੀਤੀ ਤੇ ਲੋਕ ਉਸ ਦੇ ਵਿਰੁੱਧ ਅੰਦੋਲਨ ਸ਼ੁਰੂ ਕਰ ਦਿੰਦੇ ਹਨ। ਇਸੇ ਅੰਦੋਲਨ ਦੀ ਆੜ ਵਿੱਚ ਫੌਜ ਦੇ ਉਸ ਵਕਤ ਦੇ ਮੁਖੀ ਜ਼ਿਆ ਉਲ ਹੱਕ ਵੱਲੋਂ ਪਾਕਿਸਤਾਨ ਦਾ ਤਖਤਾ ਪਲਟ ਕਰਕੇ ਜ਼ੁਲਫੀਕਾਰ ਨੂੰ ਕੈਦ ਕਰ ਲਿਆ ਜਾਂਦਾ ਹੈ। ਕਹਿੰਦੇ ਹਨ ਕਿ ਜ਼ੁਲਫੀਕਾਰ ਨੂੰ ਸਿਰਫ ਅਜੇ ਕੈਦ ਹੀ ਕੀਤਾ ਗਿਆ ਸੀ, ਉਸ ਨੂੰ ਮਾਰਨ ਦਾ ਜ਼ਿਆ ਉਲ ਹੱਕ ਦਾ ਕੋਈ ਇਰਾਦਾ ਨਹੀਂ ਸੀ। ਪਰ ਇੱਕ ਦਿਨ ਜ਼ਿਆ ਉਲ ਹੱਕ ਰੈਸਟ ਹਾਊਸ ਵਿੱਚ ਜ਼ੁਲਫੀਕਾਰ ਅਲੀ ਭੁੱਟੋ ਨੂੰ ਮਿਲਣ ਵਾਸਤੇ ਜਾਂਦਾ, ਪਰ ਭੁੱਟੋ ਅੱਗੋਂ ਉਸ ਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੰਦਾ। ਕੈਦ ਵਿੱਚ ਪਿਆ ਹੀ ਭੁੱਟੋ ਜ਼ਿਆ ਉਲ ਹੱਕ ਨੂੰ ਕਹਿਣ ਲੱਗਾ ਕਿ ਜਦੋਂ ਮੈਂ ਪਾਵਰ ਵਿੱਚ ਆਇਆ ਤਾਂ ਮੈਂ ਤੈਨੂੰ ਫਾਂਸੀ ਤੇ ਲਟਕਾ ਦੇਵਾਂਗਾ। ਇਸ ਗੱਲ ਤੋਂ ਜ਼ਿਆ ਉਲ ਹੱਕ ਇੰਨਾ ਭੜਕ ਉੱਠਿਆ ਕਿ ਹੁਣ ਪਾਕਿਸਤਾਨ ਵਿੱਚ ਜਾਂ ਤਾਂ ਮੈਂ ਰਵਾਂਗਾ ਤਾਂ ਜਾਂ ਫਿਰ ਭੁੱਟੋ। ਇਹੀ ਕਾਰਨ ਸੀ ਕਿ ਕਾਫੀ ਵਿਰੋਧ ਦੇ ਬਾਵਜੂਦ ਵੀ ਜ਼ਿਆ ਉਲ ਹੱਕ ਵੱਲੋਂ ਭੁੱਟੋ ਨੂੰ 1979 ਵਿੱਚ ਫਾਂਸੀ ਤੇ ਲਟਕਾ ਦਿੱਤਾ ਜਾਂਦਾ ਹੈ। ਜ਼ੁਲਫੀਕਾਰ ਅਲੀ ਭੁੱਟੋ ਦੀ ਲਾਸ਼ ਉਸ ਦੇ ਜੱਦੀ ਪਿੰਡ ਲੜਕਾਣਾ ਵਿੱਚ ਜਿੱਥੇ ਦਫਨਾਈ ਗਈ ਸੀ, ਉੱਥੇ ਹੀ ਕਬਰ ਦੇ ਬਿਲਕੁਲ ਨਾਲ ਹੀ 27 ਦਸੰਬਰ 2007 ਨੂੰ ਬੰਬ ਧਮਾਕੇ ਨਾਲ ਉਡਾਈ ਗਈ ਉਹਦੀ ਧੀ ਬੇਨਜ਼ੀਰ ਭੁੱਟੋ ਦੀ ਲਾਸ਼ ਨੂੰ ਵੀ ਦਫਨਾ ਦਿੱਤਾ ਗਿਆ। ਇਸੇ ਦੇ ਨਾਲ ਹੀ ਭੁੱਟੋ ਪਰਿਵਾਰ ਦੀ ਸਿਆਸੀ ਵਿਰਾਸਤ ਵੀ ਕਬਰ ਵਿੱਚ ਦਫਨ ਹੋ ਕੇ ਰਹਿ ਗਈ। ਭਾਵੇਂ ਕਿ ਭੁੱਟੋ ਦੇ ਫਾਂਸੀ ਚੜ੍ਹਨ ਵੇਲੇ ਬੇਨਜ਼ੀਰ ਤੋਂ ਇਲਾਵਾ ਉਸਦੇ ਦੋ ਹੋਰ ਪੁੱਤਰ ਵੀ ਸਨ, ਪਰ ਜ਼ੁਲਫੀਕਾਰ ਨੇ ਆਪਣਾ ਅਧੂਰਾ ਕੰਮ ਪੂਰਾ ਕਰਨ ਲਈ ਆਪਣੀ ਧੀ ਬੇਨਜ਼ੀਰ ਨੂੰ ਹੀ ਚੁਣਿਆ ਸੀ। ਬੇਨਜ਼ੀਰ ਜਦੋਂ ਪਾਕਿਸਤਾਨ ਦੀ ਸੱਤਾ ਤੇ ਕਾਬਜ ਹੋਈ ਤਾਂ ਉਹਦਾ ਰਾਹ ਆਪਣੇ ਪਿਤਾ ਨਾਲੋਂ ਵੱਖਰਾ ਸੀ। ਉਹ ਆਪਣੇ ਪਿਤਾ ਦੇ ਭਾਰਤ ਦੇ ਕੱਟੜ ਵਿਰੋਧੀ ਸੁਭਾਅ ਦੇ ਬਿਲਕੁਲ ਉਲਟ ਭਾਰਤ ਨਾਲ ਬਹੁਤ ਦੋਸਤਾਨਾ ਸਬੰਧ ਬਣਾ ਕੇ ਰੱਖਣਾ ਚਾਹੁੰਦੀ ਸੀ। ਇਹਨਾਂ ਯਤਨਾਂ ਵਿੱਚੋਂ ਹੀ ਇੱਕ ਸੀ, ਉਹਨੇ ਰਾਜੀਵ ਗਾਂਧੀ ਦੇ ਕਹਿਣ ਤੇ ਹੀ punjab ਵਿੱਚ ਚੱਲਦੀ ਖਾੜਕੂਵਾਦ ਦੀ ਲਹਿਰ ਦੇ ਨਾਲ ਵਿਸ਼ਵਾਸਘਾਤ ਕੀਤਾ ਸੀ। ਬੇਨਜ਼ੀਰ ਕਹਿੰਦੀ ਸੀ ਕਿ ਜੇ ਇਹ ਲੋਕ ਖਾਲਿਸਤਾਨ ਬਣਾਉਣ ਵਿੱਚ ਸਫਲ ਹੋ ਗਏ ਤਾਂ ਇਹਨਾਂ ਨੇ ਲਾਹੌਰ ਨੂੰ ਕੱਲ੍ਹ ਨੂੰ ਆਪਣੀ ਰਾਜਧਾਨੀ ਬਣਾਉਣਾ। ਉਸਨੇ ਸਿੱਖ ਲਹਿਰ ਨੂੰ ਦਫਨਾਉਣ ਵਾਲੇ ਆਪਣੇ ਰੋਲ ਬੜੇ ਮਾਣ ਦੇ ਨਾਲ ਕਈ ਵਾਰ ਮੀਡੀਆ ਸਾਹਮਣੇ ਉਜਾਗਰ ਕੀਤੇ ਸਨ, ਪਰ ਇਸ ਦਾ ਬੇਨਜ਼ੀਰ ਨੂੰ ਕੋਈ ਵੀ ਫਾਇਦਾ ਨਹੀਂ ਹੋਇਆ।
ਜਦੋਂ ਲੰਮੇ ਸਮੇਂ ਦੇ ਦੇਸ਼ ਨਿਕਾਲੇ ਤੋਂ ਬਾਅਦ ਅਕਤੂਬਰ 2007 ਵਿੱਚ ਬੇਨਜ਼ੀਰ ਵਾਪਸ ਪਾਕਿਸਤਾਨ ਆਈ ਤਾਂ ਪਾਕਿਸਤਾਨ ਆ ਕੇ ਆਪਣੇ ਪਿਤਾ ਦੇ ਬੜਬੋਲੇ ਸੁਭਾਅ ਵਾਂਗ ਹੀ ਇੱਕ ਗਲਤੀ ਕਰ ਬੈਠਦੀ ਹੈ। ਬੇਨਜ਼ੀਰ ਨੇ ਪਾਕਿਸਤਾਨ ਆ ਕੇ ਬਿਆਨ ਦਿੱਤਾ ਕਿ ਕਬਾਇਲੀ ਸਮੱਸਿਆ ਦਾ ਹੱਲ ਅਸੀਂ ਅਮਰੀਕਾ ਨਾਲ ਮਿਲ ਕੇ ਕੱਢਾਂਗੇ। ਬੇਨਜ਼ੀਰ ਦੇ ਇਸੇ ਨਿੱਕੇ ਜਿਹੇ ਬਿਆਨ ਦਾ ਕਾਰਨ ਕਬਾਇਲੀ ਖੇਤਰ ਦੇ ਲੜਾਕੇ, ਜਿਨ੍ਹਾਂ ਦਾ ਮੁਖੀ ਲਦੇਨ ਸੀ, ਉਹ ਬੇਨਜ਼ੀਰ ਦੀ ਜਾਨ ਦੇ ਵੈਰੀ ਬਣ ਗਏ, ਕਿਉਂਕਿ ਕਬਾਇਲੀ ਲੜਾਕੇ ਤਾਂ ਲੜ ਹੀ ਅਮਰੀਕਾ ਤੇ ਉਸਦੇ ਸਾਥੀਆਂ ਦੇ ਵਿਰੁੱਧ ਰਹੇ ਸਨ। ਇਹਨਾਂ ਕਬਾਇਲੀ ਲੜਾਕਿਆਂ ਵੱਲੋਂ ਬੇਨਜ਼ੀਰ ਦੇ ਪਾਕਿਸਤਾਨ ਵਿੱਚ ਕਦਮ ਰੱਖਦਿਆਂ ਹੀ ਉਸ ਦਾ ਸਵਾਗਤ ਜ਼ੋਰਦਾਰ ਬੰਬ ਧਮਾਕਿਆਂ ਨਾਲ ਕੀਤਾ ਗਿਆ। ਉਦੋਂ ਤਾਂ ਬੇਨਜ਼ੀਰ ਮੌਤ ਤੋਂ ਸਿਰਫ ਇੱਕ ਕਦਮ ਪਿੱਛੇ ਰਹਿ ਕੇ ਬਚ ਗਈ, ਪਰ ਜਹਾਦੀਆਂ ਦਾ ਅਗਲਾ ਵਾਰ ਖਾਲੀ ਨਹੀਂ ਗਿਆ। ਪਾਕਿਸਤਾਨੀ ਫੌਜ ਦੇ ਹੈੱਡਕੁਆਟਰ ਵਾਲੇ ਸ਼ਹਿਰ ਰਾਵਲਪਿੰਡੀ ਵਿੱਚ 27 ਦਸੰਬਰ 2007 ਸ਼ਾਮ ਨੂੰ 6 ਵਜੇ ਦੇ ਕਰੀਬ ਬੇਨਜ਼ੀਰ ਦਾ ਬੰਬ ਧਮਾਕੇ ਵਿੱਚ ਕਤਲ ਕਰ ਦਿੱਤਾ ਗਿਆ। ਇਸ ਕਤਲ ਦੇ ਨਾਲ ਹੀ ਪਾਕਿਸਤਾਨ ਦੀ ਰਾਜਨੀਤੀ ਵਿੱਚ ਭੁੱਟੋ ਪਰਿਵਾਰ ਹਮੇਸ਼ਾ ਲਈ ਅਲੋਪ ਹੋ ਗਿਆ। ਬੇਨਜ਼ੀਰ ਨੇ ਬੇਸ਼ੱਕ ਸਿੱਖ ਕੌਮ ਦੇ ਨਾਲ ਦੁਸ਼ਮਣੀ ਪੁਗਾਈ, ਪਰ ਮੌਤ ਤਾਂ ਮੌਤ ਹੈ। ਸੋ ਇਹ ਸੀ ਕਹਾਣੀ ਪਾਕਿਸਤਾਨ ਦੀ ਪ੍ਰਧਾਨਮੰਤਰੀ ਬੇਨਜ਼ੀਰ ਭੁੱਟੋ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।